ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸ੍ਰੀ ਮਹਲਾ ਪੰਜਵਾਂ ਸ਼ਾਂਤ ਇਕ ਓੰਕਾਰ ਸਤਗੁਰ ਪ੍ਰਸਾਦ ਸਤਗੁਰ ਦੀਨ ਦਿਆਲ ਜਿਸ ਸੰਗ ਹਰ ਗਾਵਿਆ ਜੀਉ ਅੰਮ੍ਰਿਤ ਹਰ ਦਾ ਨਾਮ ਸਾਧ ਸੰਗ ਰਾਵਿਆ ਜੀਉ ਭਜ ਸਾਰ ਸੰਗ ਇਹ ਕਾ ਰਾਧੂ ਜਨਮ ਮਰਨ ਦੁੱਖ ਨਾ ਸੇ ਤੁਰ ਕਰਮ ਲਗਿਆ ਸਤ ਸਿਖਿਆ ਕਾਟੀ ਜਮ ਕੀ ਫਸ ਹੈ ਪੈ ਭਰਮ ਨਾਠੇ ਛੁਟੀ ਗਾਠ ਜਮ ਪੰਥ ਮੂਰਨ ਆਵਿਆ ਬਿਨ ਮੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ ਨਾ ਧਰਿਆ ਤਰ ਇਕ ਨਾਮ ਨਰਜਨ ਜੀ ਤੂੰ ਦਾ ਤਦ ਤਾਰਾ ਸਰਬ ਦੁਖ ਭੰਜਨੋ ਜਿਉ ਦੁਖ ਹਰਤ ਕਰਤਾ ਸੁਖੈ ਸੁਆਮੀ ਸ਼ਰਣ ਸਾਧੂ ਆਇ ਸੰਸਾਰ ਸਾਗਰ ਮਹਾ ਵਿਖੜਾ ਪਰ ਏਕ ਮਹਤਰਾ ਆਇ ਹੋਰ ਰਹਿਆ ਸਰਬਥਾਏ ਗੁਰ ਗਿਆਨ ਨਿਤਰੀ ਅੰਜਨੋ ਬਨਮਨ ਤਨ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ ਆਪ ਲਿਏ ਲੜ ਲਾਏ ਕਿਰਪਾ ਦਾ ਰਿਆ ਜਿਉ ਮੋਹਨਿਰ ਗੁਰ ਨੀਚ ਨਾਤ ਪਰ ਅਗਮ ਅਪਾਰਿਆ ਜਿਉ ਦੇਵਾਲ ਸਦਾ ਕਰਪਾਲ ਸੁਆਮੀ ਨੀਤਿ ਥਾਪਨ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰੇ ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ ਬਨਵੰਤ ਨਾਨਕ ਗੁਣ ਗਾਏ ਜੀਵਾ ਹਰਿ ਜਪ ਜਪੋ ਬਨਵਾਰਿਆ ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ ਨਿਤ ਜਪ ਹੈ ਤੇਰੇ ਦਾਸ ਪੁਰਖ ਅਤੁਲੀ ਜੀਉ ਸੰਤ ਰਸਨ ਬੂਠਾ ਤੂਠਾ ਹਰ ਰਸੈ ਸਈ ਮਾਤਿਆ ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅੰਦਨ ਜਾਗਿਆ ਸਦਾ ਸਦਾ ਸਮਰਤਮ ਸੁਆਮੀ ਸਾਸ ਸਾਸ ਗੁਣ ਬੋਲਈ ਬਨਵੰਤ ਨਾਨਕ ਧੂਰ ਸਾਧੂ ਨਾਮ ਸ੍ਰੀ ਮਹਾਲਈ ਪੰਜਵਾਂ ਸ਼ਾਂਤ ਇੱਕ ਓੰਕਾਰ ਸਤਗੁਰ ਪ੍ਰਸਾਰ ਸਤਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ ਅੰਮ੍ਰਿਤ ਹਰ ਕਾ ਨਾਮ ਸਾਸ ਸੰਧਰਾਵੀਐ ਜੀਉ ਭਜ ਸਾਰ ਸੰਗ ਇਹ ਕਾ ਰਾਦੂ ਜਨਨ ਮਾਰਨ ਦੁੱਖ ਨਾ ਸੇ ਤੋਰ ਕਰਮ ਲੇ ਗਿਆ ਸੱਚ ਸਿਖਿਆ ਕਾਟੀ ਜਮ ਕੀ ਫਸ ਹੈ ਪੈ ਭਰਮ ਨਾਠੇ ਛੁੱਟੀ ਗੱਠ ਜਮ ਪੰਥ ਮੂਰ ਨ ਆਈ ਬਿਨ ਮੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ ਨਿ ਧਰਿਆ ਤਰ ਇਕ ਨਾਮ ਨਰੰਜਨ ਜੀਉ ਤੂ ਦਾਤਾ ਦਾ ਤਾਰਾ ਸਰਬ ਦੁਖ ਭੰਜਨੋ ਜੀਉ ਦੁਖ ਹਰਤ ਕਰਤਾ ਸੁਖ ਸੁਆਮੀ ਸ਼ਰਨ ਸਾਧੂ ਆਇ ਸੰਸਾਰ ਸਾਗਰ ਮਹਾ ਵਿਖੜਾ ਪਰ ਇਕ ਮਹਤਰਾ ਆਇ ਹੋਰ ਰਹਿਆ ਸਰਬਥਾਏ ਗੁਰ ਗਿਆਨ ਮਿਤਰੀ ਅੰਜਨੋ ਬਿਨ ਮੰਤ ਨਾਨਕ ਦਾ ਸਿਮਰੀ ਸਰਬ ਦੁਖ ਪੈ ਭੰਜ ਨੂੰ ਆਪ ਲਿਏ ਲੜ ਲਾਏ ਕਿਰਪਾ ਕਰਿਆ ਜੀਓ ਮੋਹ ਨਿਰਗੁਣ ਨੀਚ ਨਾਸਪ੍ਰਭ ਅਗਮ ਅਪਾਰਿਆ ਜੀਓ ਬਿਹਾਲ ਸਦਾ ਕਰਪਾਲ ਸੁਆਮੀ ਨੀਤਿ ਥਾਪਨ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰੇ ਆਪ ਕਰਤਾ ਆਪ ਭੁਗਤਾ ਆਪ ਤੇ ਸਗਲ ਵਿਚਾਰਿਆ ਬਨਮਨਤ ਨਾਨਕ ਗੁਣ ਗਾਏ ਜੀਵਾ ਹਰਿ ਜਪ ਜਪ ਬਨਵਾਰਿਆ ਤੇਰਾ ਦਰਸ ਅਪਾਰ ਨਾਮ ਅਮੋਲੀ ਜਿਉ ਨਿਤ ਜਪ ਹੈ ਤੇਰੇ ਦਾਸ ਕੁਲਖ ਅਤੋਲੀ ਜਿਉ ਸੰਤ ਰਸਨ ਬੂਠਾ ਆਪ ਤੂਠਾ ਹਰ ਰਸੈ ਸੇਈ ਮਾਤਿਆ ਗੁਰ ਚੰਨ ਲਾਗੇ ਮਹਾ ਭਾਗੇ ਸਦਾ ਅੰਤਨ ਜਾਗਿਆ ਸਦਾ ਸਦਾ ਸਮਰਤਾਮ ਸੁਆਮੀ ਸਾਸ ਸਾਸ ਗੁਣ ਬੋਲੈ ਬਨਮਨਤ ਨਾਨਕ ਤੂਰ ਸਾਦ ਜੀਤਨਾ ਅਸਿਮਾ ਲਾਉ ਲਈ ਮਾ ਸ਼ਾਂਤ ਇਕਾਂਕਾਲ ਸਤ ਗੁਰ ਪ੍ਰਸਾਰ ਸਤ ਗੁਰ ਦੀਨ ਦਿਆਲ ਜਿਸ ਸੰਗ ਹਰ ਗਾਵਿਆ ਜਿਉ ਅਮਰਤ ਹਰ ਕਾ ਨਾਮ ਸਾਦ ਸੰਧਰ ਆਵਿਆ ਜਿਉ ਭਜ ਸਾਦ ਸੰਗ ਇਕ ਰਾਦੂ ਜਨਮ ਮਰਨ ਦੁਖ ਨਾ ਸਹੇ ਤੁਰ ਕਰਮ ਲੈ ਗਿਆ ਸੱਚ ਸਿਖਿਆ ਕਾਟੀ ਜਮ ਕੀ ਫਸ ਹੈ ਪੈ ਭਰਮ ਨਾਠ ਛੁੱਟੀ ਗੱਠ ਜਮ ਪੰਤ ਮੂਰ ਨਾ ਆਵਈਐ ਬਿਨਵੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ ਨੇ ਧਰਿਆ ਤਰ ਏਕ ਨਾਮ ਨਿਰੰਜਨ ਜੀਉ ਤੂ ਦਾਤਾ ਦਤਾਰ ਸਰਬ ਦੁਖ ਭੰਜਨੋ ਜੀਉ ਦੁਖ ਹਰਤ ਕਰਤਾ ਸੁਖੈ ਸੁਆਮੀ ਸਰਣ ਸਾਧੂ ਆਏ ਸੰਸਾਰ ਸਾਗਰ ਮਹਾ ਵਿਖੜਾ ਪਲ ਏਕ ਮਹਿ ਤਰਾਇਆ ਹੋਰ ਰਹੇ ਆ ਸਰਬ ਥਾਏ ਗੁਰ ਗਿਆਨ ਨਿਤਰੀ ਅੰਜਨੋ ਬਨਵੰਤ ਨਾਨਕ ਸਦਾ ਸਿ ਹਰੀ ਸਰਬਦੂਖ ਪੈ ਭੰਜ ਨੂੰ ਆਪ ਲਿਏ ਲੜ ਲਾਏ ਕਿਰਪਾ ਕਰਿਆ ਜੀਓ ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗਮ ਅਪਾਰਿਆ ਜੀਓ ਦਿਹਾਲ ਸਦਾ ਕਰਪਾਲ ਸੁਆਮੀ ਨੀਤ ਥਾਪਨ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰੇ ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ ਬਨਵੰਤ ਨਾਨਕ ਗੁਣ ਗਾਏ ਜੀਵਾ ਹਰਿ ਜਪ ਜਪੋ ਬਨਵਾਰਿਆ tera darsa apar naam amoli jiyo nit jap hai tere das purakh atoli jiyo sant rasan boutha utha har rase sehi matya gur charan lage maha bhage sada antan jagya sada sada smratam swami saas saas gun bolai banmant nanak thur saad naam jitna moli ala panjma shant ek vankar satgurb prasar satgurb din dial jis sang har gaviya jiyo amrit har ka naam saas sundar aaviya jiyo bhaj saas ਸੰਗ ਇੱਕ ਰਾਦੂ ਜਨਮ ਮਰਨ ਦੁਖਨਾਸਹਿ ਤੋਰ ਕਰਮ ਲੇ ਗਿਆ ਸੱਚ ਸਿਖਿਆ ਕਾਟੀ ਜਮ ਕੀ ਫਸ ਹੈ ਪੈ ਭਰਮ ਨਠੇ ਛੁਟੀ ਗਾਠ ਜਮ ਪੰਥ ਮੂਰਨਾ ਆਈਆ ਬਿਨਮਨਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ ਨਿਤ ਰਿਆ ਤਰ ਇਕ ਨਾਮ ਨਰੰਜਨ ਜੀਉ ਤੂ ਦਾਤਾ ਦਤਾਰਾ ਸਰਬ ਦੁਖ ਭੰਜਨ ਜੀਉ ਦੁਖ ਹਰਤ ਕਰਤਾ ਸੁਖ ਸੁਆਮੀ ਸ਼ਰਨ ਸਾਧੂ ਆਇ ਸੰਸਾਰ ਸਾਗਰ ਮਹਾ ਵਿਖੜਾ ਪਰ ਇਕ ਮਹਤਰਾ ਆਇ ਹੋਰ ਰਹਿਆ ਸਰਬਥਾਏ ਗੁਰ ਗਿਆਨ ਮਿਤਰੀ ਅੰਜਨ ਬਨਮਨਤ ਨਿਕਸਾਦਾ ਸਿਮਰੀ ਸਰਬਦੂਖ ਪੈ ਭੰਜ ਨੂੰ ਆਪ ਲਿਏ ਲੜ ਲਾਏ ਕਿਰਪਾ ਦਾ ਰਿਆ ਜੀਓ ਮੋਹਨਿਰਗੁਣ ਨੀਚ ਨਾਸਪ੍ਰਭ ਅਗਮ ਅਪਾਰਿਆ ਜੀਓ ਦੇਵਾਲ ਸਦਾ ਕਰਪਾਲ ਸੁਆਮੀ ਨੀਤ ਥਾਪਨ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰੇ ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ ਬਨਮਨਤ ਨਾਨਕ ਗੁਣ ਗਾਏ ਜੀਵਾ ਹਰਿ ਜਪ ਜਪੋ ਬਨਵਾਰਿਆ ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ ਨਿਤ ਜਪਹਿ ਤੇਰੇ ਦਾਸ ਪੁਰਖ ਅਤੋਲੀ ਜੀਉ ਸੰਤ ਰਸਨ ਬੂਠਾ ਆਪ ਉਠਾ ਹਰ ਰਸੈ ਸੇ ਮਾਤੇ ਅਗੁਰ ਚਰਨ ਲਾਗੇ ਮਹਾ ਭਾਗੇ ਸਦਾ ਅੰਤਨ ਜਾਗਿਆ ਸਦਾ ਸਦਾ ਸਮਰਤਮ ਸੁਆਮੀ ਸਾਸ ਸਾਸ ਗੁਣ ਬੋਲੇ ਬਨਮਨਤ ਨਾਨਕਾ ਤੂਰੇ ਸਾਧੂ ਨੀਤਿ ਨਾ ਸ੍ਰੀ ਨਾਲੇ ਪੰਜਾਂ ਆ ਸ਼ਾਂਤੈ ਇਕਾਂਕਾਲ ਸਤਿਗੁਰ ਪ੍ਰਸਾਦ ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵਿਆ ਜੀਉ ਅਮਰਤ ਹਰ ਦਾ ਨਾਮ ਸਾਧ ਸੰਗ ਰਾਵਿਆ ਜੀਉ ਭਜ ਸਾਧ ਸੰਗ ਇਹ ਘਰ ਆਦੂ ਜਨਮ ਮਰਨ ਦੁੱਖ ਨਾ ਸਹਿ ਤੋਰ ਕਰਮ ਲਗਿਆ ਸੱਚ ਸਿਖਿਆ ਕਾਟੀ ਜਮ ਕੀ ਫਸ ਹੈ ਪੈ ਭਰਮ ਨਾਠੇ ਛੁੱਟੀ ਗੱਠ ਜਮ ਪੰਥ ਮੂਰ ਨ ਆਵਿਆ ਬਿਨ ਮੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵਿਆ ਨਿ ਧਰਿਆ ਤਰ ਇਕ ਨਾਮ ਨਰੰਜਨ ਜੀਉ ਤੂਦਾ ਸਦਾ ਤਾਰਨ ਸਰਬ ਦੁਖ ਭੰਜਨੋ ਜਿਉ ਦੁਖ ਹਰਤ ਕਰਤਾ ਸੁਖੈ ਸੁਆਮੀ ਸ਼ਰਣ ਸਾਧੂ ਆਇ ਸੰਸਾਰ ਸਾਗਰ ਮਹਾ ਵਿਖੜਾ ਪਰ ਇਕ ਮਹਤਰਾਇ ਹੋਰ ਰਹਿਆ ਸਰਬਥਾਏ ਗੁਰ ਗਿਆਨ ਨਿਤ ਰੀ ਅੰਜਨੋ ਬਨਵੰਤ ਨਾਨਕ ਸਦਾ ਸਿਮਰੀ ਸਰਬ ਦੁਖ ਪੈ ਭੰਜਨੋ ਆਪ ਲਿਏ ਲੜ ਲਾਏ ਕਿਰਪਾ ਤਾਰਿਆ ਜਿਉ ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗਮ ਅਪਾਰਿਆ ਜਿਉ ਦੇਵਾਲ ਸਦਾ ਕਰ ਪਾਲ ਸੁਆਮੀ ਨੀਤਿ ਥਾਪਨ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰੇ ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ ਬਨਵੰਤ ਨਾਨਕ ਗੁਣ ਗਾਏ ਜੀਵਾ ਹਰ ਜੱਗ ਜਪੋ ਬਨਵਾਰਿਆ ਤੇਰਾ ਦਰਸ ਅਪਾਰ ਨਾਮ ਅਮੋਲੀ ਜਿਉ ਨਿਤ ਜਪ ਹੈ ਤੇਰੇ ਦਾਸ ਪੁਰਖ ਅਤੋਲੀ ਜਿਉ ਸੰਤ ਰਸਨ ਬੂਠਾ ਆਖ ਤੂਠਾ ਹਰ ਰਸੈ ਸੇਈ ਮਾਤੇ ਅਗੁਰ ਚਰਨ ਲਾਗੇ ਮਹਾ ਭਾਗੇ ਸਦਾ ਅੰਤਨ ਜਾਗਿਆ ਸਦਾ ਸਦਾ ਸਮਰਤਮ ਸੁਆਮੀ ਸਾਸ ਸਾਸ ਗੁਣ ਬੋਲੇ ਬਨਮਨਤ ਨਾਨਕ ਧੂਰ ਸਾਧੂ ਨਾਮ ਪ੍ਰਭ ਜੀਤ ਨਾ ਸ੍ਰੀ ਹਰਿ ਹਾਲਾ ਪੰਜਵਾ ਸ਼ਾਂਤ ਇਕ ਓੰਕਾਰ ਸਤਗੁਰ ਪ੍ਰਸਾਦ ਸਤਗੁਰ ਦੀਨ ਦਿਆਲ ਜਿਸ ਸੰਗ ਹਰ ਗਾਵਿਆ ਜਿਉ ਅੰਮ੍ਰਿਤ ਹਰ ਦਾ ਨਾਮ ਸਾ ਸੁੰਧਰ ਆਵਿਆ ਜਿਉ ਭਜ ਸਾਰ ਸੰਗ ਇਕਾ ਰਾਦੂ ਜਨਮ ਮਾਰਨ ਦੁਖ ਨਾ ਸੇ ਤੋਰ ਕਰ ਮਲੇ ਗਿਆ ਸੱਚ ਸਿਖਿਆ ਕਾਟੀ ਜਮ ਕੀ ਫਸ ਹੈ ਪੈ ਭਰਮ ਨਾਠੇ ਛੂਟੀ ਗਾਠ ਜਮ ਪੰਥ ਮੂਰ ਨ ਆਈ ਬਿਨ ਮੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ ਨ ਧਰਿਆ ਤਰ ਇਕ ਨਾਮ ਨਰੰਜਨ ਜੀਉ ਤੂ ਦਾ ਤਾਰ ਸਰਬ ਦੁਖ ਭੰਜਨ ਜੀਉ ਦੁਖ ਹਰਤ ਕਰਤਾ ਸੁਖ ਸੁਆਮੀ ਸ਼ਰਨ ਸਾਧੂ ਆਇ ਸੰਸਾਰ ਸਾਗਰ ਮਹਾ ਵਿਖੜਾ ਪਰ ਇਕ ਮਹਤਰਾਇ ਹੋਰ ਰਹਿਆ ਸਰਬਥਾਏ ਗੁਰ ਗਿਆਨ ਨਿਤਰੀ ਅੰਜਨੋ ਬਨ ਤਨ ਨਾਨਕ ਸਦਾ ਸਿਮਰੀ ਸਰਬ ਦੂਖ ਪੈ ਭੰਜ ਨੂੰ ਆਪ ਲੀਏ ਲੜ ਲਾਏ ਕਿਰਪਾ ਦਾ ਰਿਆ ਜੀਓ ਮੋਹ ਨਿਰਗੁਣ ਨੀਚ ਨਾਥ ਪ੍ਰਭ ਅਗਮ ਅਪਾਰਿਆ ਜੀਓ ਬਿਹਾਲ ਸਦਾ ਕਰਪਾਲ ਸੁਆਮੀ ਨੀਤ ਥਾਪਨ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰੇ ਆਪ ਕਰਤਾ ਆਪ ਭੁਗਤਾ ਆਪ ਸਗਲ ਵਿਚਾਰਿਆ ਬਨਵੰਤ ਨਾਨਕ ਗੁਣ ਗਾਏ ਜੀਵਾ ਹਰਿ ਜਪ ਜਪੋ ਬਨਵਾਰਿਆ tera darsa apar naam amoli jiyo nit jap hai tere das kulkh atoli jiyo sant rasan boutha utha har rase se hi mate agur charan lage maha bhage sada antan jagya sada sada smratam swami saas saas gun bolai banmant nanak thur saad jeetna sri mala amoli jama shanta ek ankal sat gur prasar sat gur din dial jis sang har gaviya jiyo amrat har ka naam saad sandharaviya jiyo bhaj saad sang ek ਰਾਦੂ ਜਾਨਾ ਮਰਨ ਦੀ ਦੁਕਾਨ ਆਸੇ ਤੋਰ ਕਰ ਮਲੇ ਗਿਆ ਸੱਚ ਸਿਖਿਆ ਕਾਟੀ ਜਮ ਕੀ ਫਸ ਹੈ ਪੈ ਭਰਮ ਨਠ ਛੁਟੀ ਗੱਠ ਜਮ ਪੰਥ ਮੂਰ ਨ ਆਈਆ ਬਿਨ ਮੰਤ ਨਾਨਕ ਧਾਰ ਕਿਰਪਾ ਸਦ ਹਰ ਗੁਣ ਗਾਵੀਐ ਨਿ ਧਰਿਆ ਤਰ ਇਕ ਨਾਮ ਨਰੰਜਨ ਜੀਉ ਤੂ ਦਾਤਾ ਦਾ ਤਾਰਾ ਸਰਬ ਦੁਖ ਭੰਜਨੋ ਜੀਉ ਦੁਖ ਹਰਤ ਕਰਤਾ ਸੁਖ ਸੁਆਮੀ ਸ਼ਰਨ ਸਾਧੂ ਆਇ ਸੰਸਾਰ ਸਾਗਰ ਮਹਾ ਵਿਖੜਾ ਪਰ ਇਕ ਮਹਤਰਾ ਆਇ ਹੋਰ ਰਹਿਆ ਸਰਬਥਾਏ ਗੁਰ ਗਿਆਨ ਮਿਤਰੀ ਅੰਜਨੋ ਬਿਨ ਮੰਤ ਨਾਨਕ ਸਦਾ ਮਰੀ ਸਰਵ ਦੁਖ ਪੈ ਭੰਜ ਨੂੰ ਆਪ ਲਿਏ ਲੜ ਲਾਏ ਕਿਰਪਾ ਦਾ ਰਿਆ ਜੀਓ ਮੋਹ ਨਿਰਗੁਣ ਨੀਚ ਨਾਸ ਪ੍ਰਭ ਅਗਮ ਅਪਾਰਿਆ ਜੀਓ ਬਿਹਾਲ ਸਦਾ ਕਿਰਪਾਲ ਸੁਆਮੀ ਨੀਤਿ ਥਾਪਨ ਹਾਰਿਆ ਜੀ ਜੰਤ ਸਭ ਵਸ ਤੇਰੇ ਸਗਲ ਤੇਰੇ ਸਾਰੇ ਆਪ ਕਰਤਾ ਆਪ ਭੁਗਤਾ ਆਪ ਤੇ ਸਗਲ ਵਿਚਾਰਿਆ ਬਨਮਨਤ ਨਾਨਕ ਗੁਣ ਗਾਏ ਜੀਵਾ ਹਰਿ ਜਪ ਜਪ ਬਨਵਾਰਿਆ ਤੇਰਾ ਦਰਸ ਅਪਾਰ ਨਾਮ ਅਮੋਲੀ ਜੀਉ ਨਿਤ ਜਪ ਹੈ ਤੇਰੇ ਦਾਸ ਪੁਰਖ ਅਤੋਲੀ ਜੀਉ ਸੰਤ ਰਸਨ ਬੂਠਾ ਆਪ ਉਠਾ ਹਰ ਰਸੈ ਸੇ ਮਾਤਿਆ ਗੁਰ ਚਰਨ ਲਾਗੇ ਮਹਾ ਭਾਗੇ ਸਦਾ ਅਨੰਦਿਨ ਜਾਗਿਆ ਸਦਾ ਸਦਾ ਸਮਰਤਾਮ ਸੁਆਮੀ ਸਾਸ ਸਾਸ ਗੁਣ ਬੋਲੇ ਬਨਵੰਤ ਨਾਨਕ ਤੂਰ ਸਾਧੂ ਨਾਮ ਪ੍ਰਭ ਅਮੋਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ